ਬਾਈ ਦਰਸ਼ੀ ਨਾ ਕਈ ਬਾੜਿਆਂ 'ਚ ਦੇਖਿਆਗਾ ਭੇਡਾਂ ਵਾਲੇ ਖਾ ਕਰਕੇ ਵੀ ਉਹ ਸਫਾਈ ਘੱਟ ਕਰਦੇ ਆ ਨਾ, ਕਹਿੰਦੇ ਆ ਵੀ ਚੁੱਕੋ ਫੇਰ ਕਰ ਲਾਂਗੇ, ਕੱਲ ਨੂੰ ਕਰ ਲਾਂਗੇ।
ਹਾਂਜੀ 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 ਹਾਂਜੀ।
ਤੇ ਬਾਈ ਇਹ ਸਫਾਈ ਕਰਨੀ ਕਿਵੇਂ ਜ਼ਰੂਰੀ ਹੁੰਦੀ ਆ ਫਾਰਮ ਦੀ?
ਸਫਾਈ ਤਾਂ ਇਉਂ ਆ ਜੀ, ਗਿੱਲਾ ਸੁੱਕਾ ਜ਼ਰੂਰੀ ਹੈ ਇਹਨਾਂ ਨੂੰ ਥਾਂ ਤੇ ਵਿੱਚ।
ਹੂੰ
ਹੁਣ ਸਾਲ ਸਾਲ 6-6 ਮਹੀਨੇ ਸੁੰਭਰਦੇ ਨਹੀਂ, ਕਹਿੰਦੇ ਟੋਆ ਉਹੀ ਪੱਟ ਕੇ ਸਿੱਟ ਦਿੰਦੇ ਆ।
ਹੂੰ
ਉਹਨਾਂ ਨਾਲੋਂ ਮਤਲਬ ਪੈਰਾਂ ਦੀ ਵੀ ਸਮੱਸਿਆ ਹੁੰਦੀ ਹੈ ਇਹਨਾਂ ਦੇ। ਤੇ ਬਾਕੀ ਆਪਾਂ ਸਾਡੇ ਹੁਣ ਸਾਡੇ ਬਾੜੇ ਆ, ਫਾਰਮ ਆ ਦੋਨੇ, ਪਹਿਲਾਂ ਰੋਟੀ ਖਾ ਲਓ ਬਹਿ ਕੇ।
ਹੂੰ। ਅੱਛਾ,
ਬੰਦਿਆਂ ਨੂੰ ਦੋਨੇ ਪਾਸੇ ਲਾਉਣਾ, ਪਹਿਲਾਂ ਉੱਧਰ ਸੁੰਭਰਨਾ, ਫਿਰ ਇੱਧਰ ਸੁੰਭਰਨਾ, ਟੋਟੀ ਦੋਏ ਫਾਰਮ ਸੁੰਭਰ ਕੇ ਸਾਫ਼ ਕਰਨੇ।
ਕਿੰਨੇ ਟਾਈਮ ਸਫਾਈ ਕਰਦੇ ਹੋ?
ਤੜਕੇ ਘੰਟਾ ਡੇਢ ਘੰਟਾ ਲੱਗਦਾ, ਮਾਲ ਉੱਧਰ ਕੱਢਤਾ ਤਾਂ ਉੱਧਰੋਂ ਦੂਜੇ ਪਾਸੇ ਕੱਢਤਾ, ਨਹੀਂ ਬਾਹਰ ਬਹਾ ਲਓ। ਇਹ ਬਾੜਿਆਂ ਦਾ ਫਾਰਮਾਂ ਦਾ ਆਪਾਂ ਨੂੰ ਜ਼ਰੂਰੀ ਆ ਵੀ ਸੁੰਭਰਨਾ, ਸਫਾਈ ਕਲੀ ਸਿੱਟ ਲਓ, ਕੋਈ ਬਿਮਾਰੀ ਨਹੀਂ ਪੈਂਦੀ।
ਠੀਕ ਹੈ।
ਜੇ ਸੁੰਭਰਾਂਗੇ ਤਾਂ ਮਤਲਬ ਸੁੱਕਾ ਰਹੂਗਾ, ਰੇਤਾ ਰੱਪਾ ਸਿੱਟੋ।
ਹੂੰ,
ਤੇ ਜੇ ਹੁਣ ਆਪਾਂ ਗਿੱਲੇ 'ਚ ਆਪਾਂ ਨਹੀਂ ਬਹਿ ਸਕਦੇ ਤੇ ਪਸ਼ੂ ਕਿੱਥੋਂ ਬਹਿਣਗੇ?
ਸਹੀ ਗੱਲ ਹੈ।
ਹਾਂਜੀ, ਜੇ ਪਸ਼ੂ ਬਹਿਣਗੇ ਤਾਂ ਉਹ ਭਾਵੇਂ ਖਰਾਬੀ ਹੋਊਗੀ, ਕਿਸੇ ਦਾ ਪੈਰ ਗਲ ਗਿਆ। ਇਹ ਬਾਕੀ ਸੁੰਭਰਨ ਦੀ ਖਾਤਰ ਸਮੱਸਿਆ ਪੂਰੀ ਵਧੀਆ ਚੀਜ਼ ਹੈ ਜੇ ਬੱਤਾ ਸਫਾਈ ਰੱਖੇ ਮਾਲ ਨੂੰ, ਮਤਲਬ ਆਰਾਮਦਾਰੀ ਰਹਿੰਦੀ ਆ। ਬਾਕੀ ਇਹ ਭਿੱਜਣ ਤੋਂ ਥੋੜ੍ਹਾ ਜਿਹਾ ਤੇ ਮੀਂਹ ਤੋਂ ਕਣੀ ਤੋਂ ਥੋੜ੍ਹੇ ਜਿਹਾ ਆਪਾਂ ਨੂੰ ਸ਼ੈੱਡ ਸਪਰੇਆਂ ਦਾ ਵਧੀਆ ਚਾਹੀਦਾ ਵੀ ਪਾ ਕੇ ਰੱਖੋ, ਪਸ਼ੂ ਨਾ ਭਿੱਜੇ।
ਠੀਕ ਹੈ।
ਜਦੋਂ ਭਿੱਜਣਾ ਤਾਂ ਇਹਨਾਂ ਨੇ ਉੱਨ ਟੁੱਟਣੀ ਸ਼ੁਰੂ ਹੋ ਜਾਣੀ ਆ, ਰੇਤਾ ਹੁੰਦਾ ਵਿੱਚ, ਉੱਨ ਟੁੱਟ ਕੇ ਸ਼ੁਰੂ ਹੋ ਗਈ ਤਾਂ ਖਰਾਬ ਹੋ ਜਾਂਦਾ ਪਸ਼ੂ ਦਾ ਪਿੰਡਾ।
ਹੂੰ ਹੂੰ ਹੂੰ।
ਤੇ ਜੇ ਮੰਨਣਾ ਨਵਾਉਣੀਆਂ ਸਮਾਉਣੀਆਂ, ਇੱਕ ਵਾਰੀ ਨਵਾਉਣੀਆਂ, ਬਾਹਲੇ ਬਿੰਦੇ ਬਿੰਦੇ ਨਵਾਉਣ ਤੋਂ ਇਹਨਾਂ ਦਾ ਕੋਈ ਚੱਕਰ ਨਹੀਂ।
ਠੀਕ।
ਹਾਂ, ਬਾੜਿਆਂ ਦੀ ਬਿਲਕੁਲ ਸਫਾਈ ਰੱਖੋ ਭਾਈ। ਮੈਂ ਸਾਰੇ ਵੀਰਾਂ ਨੂੰ ਧੰਨਵਾਦ ਆ, ਬੱਕਰੀਆਂ ਵਾਲਿਆਂ ਨੂੰ ਵੀ ਕਹਿਣਾ, ਭੇਡਾਂ ਵਾਲਿਆਂ ਨੂੰ ਵੀ, ਬਾੜੇ ਦੀ ਜ਼ਰੂਰੀ ਸਫਾਈ ਚਾਹੀਦੀ ਆ। ਤੇ ਉਹ ਤੋਂ ਬਿਨਾਂ ਆਪਣਾ ਕੁਛ ਮਾਲ ਪੈਰਾਂ ਤੋਂ ਵੀ ਗਲ ਜਾਂਦਾ, ਫਿਰ ਊਂ ਵੀ ਖਰਾਬ ਹੋ ਜਾਂਦਾ। ਸਫਾਈ ਆਪਾਂ ਨੂੰ ਬਿਲਕੁਲ ਚਾਹੀਦੀ ਆ ਸਾਰੇ ਵੀਰਾਂ ਨੂੰ।